ਤਰੇ ਮਹੀਨਿਆਂ ਬਾਅਦ ਜਾ ਕੇ ਮਿਲਾਪ ਹੋਇਆ ਔਰ ਗੁਰੂ ਕੇ ਸਿੱਖਾਂ ਨੇ ਢਾਲਾਂ ਦੇ ਉੱਤੇ ਜਿਹੜਾ ਉਹ ਪ੍ਰਸ਼ਾਦੇ ਬਣਾ ਕੇ, ਅਗਲੇ ਰੇਤਲਾ ਇਲਾਕਾ ਸੀ, ਰੇਤ ਤਪੀ ਹੋਈ ਤੇ ਕਮਰ ਕੱਸੇ ਦੇ ਵਿੱਚੋਂ, ਸਿਰ ਦੀਆਂ ਦਸਤਾਰਾਂ ਵਿੱਚੋਂ ਕੁਝ ਕੱਪੜਾ ਲਾਹ ਕੇ ਉਹਨਾਂ ਨੇ ਆਪਣੀਆਂ ਪੈਰਾਂ ਦੀਆਂ ਤਲੀਆਂ ਬਚਾਉਣ ਦੇ ਲਈ, ਜੋੜੇ ਵੀ ਕੋਈ ਨਹੀਂ ਸਨ ਪੈਰਾਂ 'ਚ, ਤਾਂ ਉਹ ਬੰਨੇ ਬੰਨ੍ਹ ਕੇ। ਇਸੇ ਕਰਕੇ ਗਿਆਨੀ ਗਿਆਨ ਸਿੰਘ ਜੀ ਹੋਣਾਂ ਨੇ ਨਾ ਨਵੀਨ ਪੰਥ ਪ੍ਰਕਾਸ਼ ਦੇ ਵਿੱਚ ਕਹਿ ਕੇ ਸਮਾਪਤੀ ਆ, ਉਹਨਾਂ ਇੱਕ ਬਚਨ ਲਿਖਿਆ, ਕਹਿੰਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਧਰਮ ਇੰਨਾ ਅਮੀਰ ਸੀ ਸਾਡੇ ਉਹਨਾਂ ਪੁਰਖਿਆਂ ਦੇ ਜੀਵਨ ਵਿੱਚ, ਧਰਮ ਇੰਨਾ ਉੱਚਾ ਸੀ, ਪਰ ਉਹਨਾਂ ਦੀ ਆਰਥਿਕ ਹਾਲਤ ਤੇ ਉਹਨਾਂ ਕੋਲੇ ਲੋੜਾਂ ਜੋਗਾ ਸਮਾਨ ਕਿੱਦਾਂ ਦਾ ਸੀ, ਕਹਿੰਦਾ ਧਿਆਨ ਕਰਿਓ ਜੀ। ਉਹ ਕਹਿੰਦਾ ਹੈ ਫਿੱਡਾ ਜੈਸਾ ਟਟੂਆ, ਟਟੂਆ ਭਾਵ ਆਪਾਂ ਕਹਿੰਦੇ ਨਾ ਖੱਚਰਾਂ ਤੇ ਸਮਾਨ ਢੋਂਦੇ ਉਹਨੂੰ ਟੱਟੂ ਕਹਿ ਦਿੰਦੇ ਆ, ਭਾਵ ਕਿ ਘੋੜੇ ਘੋੜੀਆਂ ਵੀ ਵਿਚਾਰਿਆਂ ਕੋਲੇ ਕੋਈ ਬਹੁਤੇ ਵਧੀਆ ਨਹੀਂ, ਇਹੋ ਜਿਹੇ ਮਰੀਅਲ ਜੇ, ਕਿਉਂਕਿ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਉਹਨਾਂ ਦੀ ਸੇਵਾ ਕਰਨ ਦੀ, ਚੰਗਾ ਪੱਠਾ ਦੱਥਾ ਖਵਾਉਣਾ ਐਸਾ ਕੁਝ। ਕਹਿੰਦੇ ਫਿੱਡਾ ਜੈਸਾ ਟਟੂਆ ਜੁੱਲੜੂ ਕਾ ਕਾਠੀ ਪਾਏ, ਤੇ ਲੀਰਾਂ ਪਾਟੇ ਪੁਰਾਣੇ ਕੱਪੜੇ ਇਕੱਠੇ ਕਰਕੇ ਉਹਦੀ ਕਾਠੀ ਬਣਾਈ। ਕਾਠੀਆਂ ਵੀ ਇਹ ਨਹੀਂ ਵੀ ਆ ਇਦਾਂ ਦੀ ਤੇ ਇਦਾਂ ਦੀ ਹੋਣਾ, ਬਹਿੰਦੇ ਆ ਨਾ ਗੱਦੀਆਂ ਇਹੋ ਜਿਹੀਆਂ ਗੱਡੀਆਂ ਤੇ ਇਹੋ ਜਿਹਾ ਕੁਝ। ਇਹ ਸਾਡੇ ਪੁਰਖਿਆਂ ਨੇ ਸਭ ਕੁਝ ਝੱਲਿਆ ਤਾਂ ਜਾ ਕੇ ਕੁਝ ਮਿਲਿਆ। ਫਿੱਡਾ ਜੈਸਾ ਟਟੂਆ ਜੁੱਲੜੂ ਕਾ ਕਾਠੀ ਪਾਏ, ਕਹਿੰਦੇ ਰਸੜੂ ਲਗਾਮ ਜਾ ਕੋ ਰਸੜੂ ਰਕਾਬ ਜੂ, ਲਗਾਮ ਵੀ ਚਮੜੇ ਦੀ ਕੋਨੀ, ਰੱਸੀਆਂ ਗੰਢ ਕੇ ਜਿਹੜਾ ਉਹ ਲਗਾਮ ਬਣਾਈ, ਰੱਸੀਆਂ ਦੀ ਰਕਾਬ ਬਣਾਈ, ਰਕਾਬ ਵੀ ਲੋਹੇ ਦੀ ਕੋਨੀ। ਫਿੱਡਾ ਜੈਸਾ ਟਟੂਆ ਜੁੱਲੜੂ ਕਾ ਕਾਠੀ ਪਾਏ, ਕਹਿੰਦੇ ਰਸੜੂ ਲਗਾਮ ਜਾ ਕੋ ਰਸੜੂ ਰਕਾਬ ਜੂ। ਫਿਰ ਕਹਿੰਦੇ ਨੇ ਪਾਟਿਆ ਸਾ ਕਛੜੂ, ਕਛਹਿਰੇ ਪਾਟੇ ਹੋਏ ਨੇ, ਪਾਟਿਆ ਸਾ ਕਛੜੂ ਨੀਲੜਾ ਸਾ ਚਾਦਰੂ, ਡੁੱਚੂ ਜੈਸਾ ਪਗੜੂ ਬਣਾਇਆ ਸਰਤਾਜ ਜੂ। ਤੇ ਕਹਿੰਦੇ ਦਸਤਾਰ ਵੀ ਸਿੱਧੀ ਪੱਧਰੀ ਪਰ ਸਵਾਰ ਕੇ ਸੀਸ ਤੇ ਸਜਾਈ ਹੋਈ ਹੈ, ਇਹੋ ਜਿਹੇ ਰੂਪ ਦੇ ਵਿੱਚ। ਫਿਰ ਕਹਿੰਦੇ ਨੇ ਟੁੱਟਿਆ ਸਾ ਤੇਗੜੂ, ਸ਼ਸਤਰ ਵੀ ਵਧੀਆ ਹੈ ਨਹੀਂ, ਟੁੱਟਿਆ ਸਾ ਤੇਗੜੂ, ਕਹਿੰਦੇ ਉਹਦਾ ਫਿਰ ਜਿਹੜਾ ਜਿਹੜੀ ਮਿਆਨ ਆ ਉਹਦੀ ਉਹ ਕਿੱਦਾਂ ਦੀ ਹੈ। ਟੁੱਟਿਆ ਸਾ ਤੇਗੜੂ ਪਾਟੜਾ ਸਾ ਕਹਿੰਦੇ ਮਿਆਨ ਜਾਕੋ, ਔਰ ਉਹਦੇ ਨਾਲ ਕਹਿੰਦੇ ਗਰ ਸਰ ਗਾਤਰਾ ਬਣਾਇਆ ਸਰ ਸਾਜ ਜੂ, ਪਰ ਉਹਦਾ ਗਾਤਰਾ ਬਣਾ ਕੇ ਨਾ ਕਹਿੰਦੇ ਟੁੱਟਿਆ ਸਾ ਤੇਗਰੂ ਲੀੜਰੂ ਲੀਰੜੂ ਮਿਆਨ ਜਾਕੋ, ਗਰ ਸਰ ਗਾਤਰਾ ਬਣਾਇਆ ਸਰ ਸਾਜ ਜੂ। ਤੇ ਅਖੀਰ ਤੇ ਜਾ ਕੇ ਉਹ ਕਹਿੰਦਾ ਨਾਮ ਕੇ ਅਕਾਲੜੂ, ਨਾਮ ਦੇ ਅਕਾਲੀ ਨੇ, ਨਾਮ ਕੇ ਅਕਾਲੜੂ ਫਿਰੈ ਬੁਰੇ ਹਾਲੜੂ, ਲੂਟ ਕੂਟ ਖਾਵਣੇ ਕੋ ਡਾਢੇ ਉਸਤਾਦ ਜੂ। ਪਰ ਕਹਿੰਦੇ ਇਹੋ ਜਿਹੇ ਰੂਪ ਦੇ ਵਿੱਚ ਵੀ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ, ਝਪਟਣ ਲੱਗਿਆਂ ਇੱਕ ਖਿੰਨ ਲਾਉਂਦੇ ਨੇ। ਇਸ ਘੱਲੂਘਾਰੇ ਦੇ ਵਿੱਚ ਗਿਆਰਾਂ ਤੋਂ ਪੰਦਰਾਂ ਹਜ਼ਾਰ ਸ਼ਹਾਦਤਾਂ ਹੋਈਆਂ। ਪਰ ਵੇਖੋ, ਇਹੋ ਇਹੋ ਜਿਹੇ ਸਮੇਂ ਆਏ, ਪਰ ਗੁਰੂ ਕੇ ਸਿੱਖਾਂ ਨੇ ਚੜ੍ਹਦੀ ਕਲਾ ਦਾ ਪੱਲਾ ਨਹੀਂ ਛੱਡਿਆ। ਅੱਜ ਬੰਦਾ ਜਿਹੜਾ ਇੰਨੇ ਇੰਨੇ ਸੋਹਣੇ ਸਾਧਨਾਂ ਦੇ ਬਾਵਜੂਦ ਵੀ ਇੱਕ ਮਿੰਟ ਲੱਗਦਾ ਘਬਰਾ ਕੇ ਹੋ ਜਾਂਦਾ, ਹਾਏ ਇਦਾਂ ਹੋ ਗਿਆ, ਹਾਏ ਇਦਾਂ ਹੋ ਗਿਆ। ਪਰ ਉਹ ਗੁਰੂ ਇਹਦੇ ਨਾਲੋਂ ਇਹੋ ਜਿਹਾ ਸਮਾਂ, ਪਰ ਉਹ ਗੁਰੂ ਕੇ ਸਿੱਖਾਂ ਨੇ ਫਿਰ ਸਮਾਂ ਬਦਲਿਆ। ਯਾਹੀਆ ਖਾਨ ਹਾਰਿਆ, ਸ਼ਾਹ ਨਵਾਜ਼ ਨਵਾ ਉੱਥੋਂ ਦਾ ਸੂਬੇਦਾਰ ਬਣਿਆ, ਉਹਨੇ ਫਿਰ ਆਪਣਾ ਦੀਵਾਨ ਬਣਾਇਆ ਦੀਵਾਨ ਕੌੜਾ ਮੱਲ ਨੂੰ। ਦੀਵਾਨ ਕੌੜਾ ਮੱਲ ਨੇ ਫਿਰ ਉਹਨਾਂ ਦੇ ਨਾਲ ਰਹਿ ਕੇ ਸਿੱਖਾਂ ਦੀ ਮਦਦ ਕਿਵੇਂ ਕਰਦੇ ਸਨ, ਆਖਿਆ ਪਤਾ ਲੱਗਾ ਰੋਟੀ ਪਾਣੀ ਹੈ ਨਹੀਂ, ਉਹਨੇ ਦੋ ਤਿੰਨ ਸੌ ਗੱਡਾ ਅਨਾਜ ਦਾ ਤੋਰਿਆ ਵੀ ਇਹ ਹਕੂਮਤ ਦਾ ਜਾਣਾ, ਨਾਲ ਸਿੱਖਾਂ ਨੂੰ ਸੁਨੇਹਾ ਦਿੱਤਾ ਵੀ ਲੁੱਟ ਲਿਓ ਜਿਹਨੂੰ ਜਿੰਨਾ ਹੈਗਾ ਤੁਹਾਡੇ ਹੱਥ ਬਥੇਰਾ ਕੁਝ ਆ ਜਾਏਗਾ। ਤਾਂ ਉਹਨੂੰ ਸਿੱਖ ਕਹਿੰਦੇ ਸਨ ਮਿੱਠਾ ਮੱਲ, ਨਾਮ ਕੌੜਾ ਮੱਲ ਸੀ, ਕਹਿੰਦੇ ਨਹੀਂ ਇਹ ਮਿੱਠਾ ਮੱਲ ਹੈ। ਔਰ ਉਹਨੇ ਫਿਰ ਮੀਰ ਮੰਨੂ ਦੇ ਵੇਲੇ ਇਸੇ ਲਖਪਤ ਰਾਏ ਨੂੰ ਤਿੰਨ ਲੱਖ ਰੁਪਈਆ ਭਰ ਕੇ, ਮੀਰ ਮੰਨੂ ਕਹਿੰਦਾ ਮੇਰੇ ਵੱਲੋਂ ਜਿਹੜਾ ਮਰਜ਼ੀ ਲੈ ਜਾ, ਮੈਨੂੰ ਪੈਸੇ ਚਾਹੀਦੇ, ਸਿੱਖਾਂ ਦੇ ਹਵਾਲੇ ਕੀਤਾ। ਜਿਹੜਾ ਕਹਿੰਦਾ ਸੀ ਨਾ ਮੈਂ ਨਾਮੋ ਨਿਸ਼ਾਨ ਮਿਟਾ ਦੇਣਾ, ਉਹਨਾਂ ਨੇ ਇੱਕ ਟੋਇਆ ਕੱਢ ਕੇ ਸੌਖਾ ਸਮਝ ਆ ਜਾਏਗਾ। ਆ ਹੁਣ ਆਪਾਂ ਫਲੱਸ਼ ਵਗੈਰਾ ਲਾਉਣ ਲੱਗ ਪਏ। ਪਹਿਲਾਂ ਪਿੰਡਾਂ 'ਚ ਗਰਕੀ ਆਂਦੇ ਸੀ, ਜੇ ਆਪ ਜੀ ਨੂੰ ਪਤਾ, ਬਜ਼ੁਰਗ ਜਿਹੜਾ ਹੈ ਉਹ ਇਹਨੂੰ ਜਿਹੜਾ ਉਹ ਟਾਇਲਟ ਜਾਂ ਇਸ ਤਰ੍ਹਾਂ ਹੀ ਗਰਕੀ ਆਂਦੇ ਸੀ, ਤੇ ਉਹ ਸਿੱਧਾ ਜਿਹਾ ਥੱਲੇ ਟੋਇਆ ਖੱਟਿਆ ਹੁੰਦਾ, ਉੱਪਰ ਪੱਥਰ ਰੱਖਿਆ ਤੇ ਉਹ ਸੁਰਾਖ ਹੁੰਦਾ ਸੀ, ਬਸ ਲੋਕ ਇਸ ਤਰ੍ਹਾਂ ਉਹਨਾਂ ਬਣਾ ਕੇ ਨਾ ਟੋਇਆ ਕੱਢ ਕੇ ਉਹਦੇ ਵਿੱਚ ਇਹਨੂੰ ਸੁੱਟਿਆ, ਉੱਤੋਂ ਸੁਰਾਖ ਰੱਖ ਕੇ ਤੇ ਆਖਿਆ ਵੀ ਜਿਹੜਾ ਵੀ ਬੰਦਾ ਮਲ ਮੂਤਰ ਕਰੇ ਇੱਥੇ ਜਾ ਕੇ ਕਰੇ। ਆ ਤਰਲੇ ਪਾਉਂਦਾ ਸੀ। ਸਿੰਘ ਕਹਿੰਦੇ ਸਨ ਇਹਨੂੰ ਕੁੰਭੀ ਨਰਕ ਦੀ ਸਜ਼ਾ ਦੇਣੀ ਹੈ। ਔਰ ਜਿਹੜਾ ਕਹਿੰਦਾ ਸੀ ਨਾ ਮੈਂ ਰਹਿਣ ਨਹੀਂ ਦੇਣਾ ਨਾਮੋ ਨਿਸ਼ਾਨ, ਅਖੀਰ ਉਹੋ ਜਿਹੇ ਬੰਦੇ ਦੀ ਇਹੋ ਜਿਹੀ ਹਾਲਤ ਹੋਈ ਔਰ ਇਸ ਢੰਗ ਨਾਲ ਉਹ ਸੰਸਾਰ ਤੋਂ ਗਿਆ। ਕਿਉਂਕਿ ਇਸ ਜਗਤ ਦੇ ਉੱਤੇ ਅੱਜ ਤੋਂ ਪਹਿਲਾਂ ਵੀ ਕਿੰਨੇ ਇਹੋ ਜਿਹੇ ਆਏ ਜਿਹੜਾ ਕਹਿੰਦਾ ਜੀ ਮੈਂ ਰਹਿਣ ਨਹੀਂ ਦੇਣਾ, ਨਾਮੋ ਨਿਸ਼ਾਨ ਮਿਟਾ ਦਿਆਂਗਾ, ਲੇਕਿਨ ਉਹਨਾਂ ਲੋਕਾਂ ਦੀ ਕਹਾਣੀ ਖਤਮ ਹੋ ਗਈ। ਉਹ ਗੁਰੂ ਕਾ ਖਾਲਸਾ, ਗੁਰੂ ਕਾ ਪੰਥ ਜਿਹੜਾ ਉਹ ਚੜ੍ਹਦੀ ਕਲਾ ਵਿੱਚ ਹੈ। ਉਹਦਾ ਕਾਰਨ ਇੱਕੋ ਇੱਕ ਹੈ ਵੀ ਗੁਰੂ ਤੇ ਭਰੋਸਾ, ਪ੍ਰਤੀਤ। ਪਰ ਜਿਵੇਂ ਜਿਵੇਂ ਸਾਡੇ ਕੋਲੇ ਪਦਾਰਥ ਹੁੰਦੇ ਜਾਂਦੇ ਆ, ਵਸਤੂਆਂ ਸਹੂਲਤਾਂ ਹੁੰਦੀਆਂ ਜਾਂਦੀਆਂ, ਉਹਦੇ ਨਾਲ ਨਾਲ ਸਰੀਰ ਪਿਆਰੇ ਲੱਗਣ ਲੱਗ ਪਏ, ਜਿੰਦਾਂ ਪਿਆਰੀਆਂ ਲੱਗਣ ਲੱਗ ਪਈਆਂ ਤੇ ਮਾਲਕ ਵਾਲੇ ਪਾਸੋਂ ਜਿਹੜਾ ਮੁੱਖ ਮੋੜ ਕੇ ਦੂਜੇ ਪਾਸੇ ਨੂੰ ਤੁਰ ਪਏ। ਗੁਰੂ ਕਿਰਪਾ ਕਰੇ, ਜਿੱਥੇ ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਚੇਤੇ ਕਰ ਰਹੇ ਹਾਂ, ਛੋਟੇ ਘੱਲੂਘਾਰੇ ਦੇ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਦੇ ਚਰਨਾਂ ਵਿੱਚ ਨਮਸਕਾਰ ਹੈ, ਜਿਨ੍ਹਾਂ ਨੇ ਇਹੋ ਜਿਹੇ ਸਮੇਂ ਵਿੱਚ ਵੀ ਧਰਮ ਦੇ ਲਈ ਆਪਣਾ ਆਪਾ ਵਾਰ ਕੇ, ਆਪਣਾ ਜੀਵਨ ਕੁਰਬਾਨ ਕਰਕੇ ਉਹਨਾਂ ਨੇ ਇਸ ਘੱਲੂਘਾਰੇ ਦੇ ਵਿੱਚ ਸਿੱਖ ਦੀ ਸਿੱਖੀ ਦੀ ਜਿਹੜੀ ਆਨ ਸ਼ਾਨ ਹੈ ਉਸ ਨੂੰ ਸਲਾਮਤ ਰੱਖਿਆ, ਚੜ੍ਹਦੀ ਕਲਾ ਵਿੱਚ ਜੀਵਨ ਔਰ ਸਾਡੇ ਵਾਸਤੇ ਬੜੇ ਵੱਡੇ ਸੁਨੇਹੇ ਦਿੱਤੇ। ਆਓ ਉਹਨਾਂ ਸ਼ਹੀਦਾਂ ਦੇ ਚਰਨਾਂ ਦਾ ਧਿਆਨ ਧਰ ਕੇ ਉਚਾਰਨ ਕਰਿਓ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।